ਕਿਉਂਕਿ ਖੇਤੀ ਵਾਲਿਆਂ ਸਮੱਸਿਆਵਾਂ ਵੀ ਉਹੀ ਨੇ, ਦਿੱਕਤਾਂ ਵੀ ਉਹੀ ਨੇ। ਬੇਰੁਜ਼ਗਾਰੀਆਂ ਨਾਲ ਬੱਚੇ ਜਿਹੜੇ ਨੇ ਡਿਗਰੀਆਂ ਲੈ ਕੇ ਘਰੇ ਮੁੜ ਆਏ, ਬੁਰੀਆਂ ਸੰਗਤਾਂ 'ਚ ਪੈ ਗਏ। ਬੁਰੀਆਂ ਸੰਗਤਾਂ 'ਚ ਪਾਉਣ ਵਾਲੇ ਜਿਹੜੇ ਨੇ ਉਹ ਲੀਡਰ, ਉਹ ਫੇਰ ਇੱਥੇ ਫਿਰਦੇ ਆ, ਵੋਟਾਂ ਪਾਓ ਸਾਨੂੰ। ਤੇ ਉਹਨਾਂ ਨੇ ਸਾਡੀਆਂ ਕਈ ਪੀੜ੍ਹੀਆਂ ਜਿਹੜੀਆਂ ਉਹ ਖਤਮ ਕਰਤੀਆਂ। ਸੋ ਆ ਜਾਣ ਮਾਂ ਭੈਣਾਂ ਨੂੰ, ਆ ਜਾਣ, ਆ ਜਾਓ ਬੇਬੇ, ਆ ਜਾਓ। ਸੋ ਬਹੁਤ ਤੁਹਾਡਾ ਧੰਨਵਾਦ ਹੈ। ਚੁੱਲ੍ਹੇ ਚੌਂਕੇ ਦਾ ਟਾਈਮ ਹੈ, ਤੁਸੀਂ ਇੱਥੇ ਖੜ ਕੇ ਸਾਨੂੰ ਮਾਣ ਇੱਜ਼ਤ ਦੇਣ ਆਏ ਹੋ। ਗਿਆਰਾਂ ਤਰੀਕ ਨੂੰ, ਹਾਂਜੀ ਹਰਮੀਤ ਜੀ, ਮਾਤਾ ਜੀ ਆਏ। ਅੱਛਾ ਜੀ, ਜੀ ਸੰਤ ਬਲਬੀਰ ਸਿੰਘ ਜੀ, ਹਾਂਜੀ ਹਾਂਜੀ ਹਾਂਜੀ, ਅੱਛਾ ਜੀ, ਅੱਛਾ, ਬੜਾ ਵਾਤਾਵਰਨ ਤੇ ਕੰਮ ਕਰ ਰਹੇ ਆ, ਬਹੁਤ ਵਧੀਆ ਕੰਮ ਕਰ ਰਹੇ ਆ। ਹਾਂਜੀ, ਸੋ ਅਸੀਂ ਵੀ ਚਾਹੁੰਦੇ ਹਾਂ ਕਿ ਹਰੇਕ ਕਿਸਮ ਦਾ ਬੰਦਾ ਜਿਹੜਾ ਉਹ ਆਵੇ, ਨਹੀਂ ਤਾਂ ਇਹਨਾਂ ਨੇ ਤਾਂ ਆਪਦੇ ਰਿਸ਼ਤੇਦਾਰ ਬਾਹਰ ਕੇ, ਮੇਰਾ ਮੁੰਡਾ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਇੱਥੇ ਖਤਮ, ਇੱਥੇ ਖਤਮ। ਹੋਰ ਕੋਈ ਜਾਵੇ ਢੱਠੇ ਖੂਹ ਚ, ਕੋਈ ਜਾਵੇ ਉਹ ਜਥੇਦਾਰ, ਜਥੇਦਾਰਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ, ਜਥੇਦਾਰਾਂ ਦੇ ਜੁੱਤੀਆਂ ਘਸ ਗਈਆਂ, ਬਲਾਕ ਦਾ ਪ੍ਰਧਾਨ ਵੀ ਨਹੀਂ ਬਣਾਇਆ, ਟਿਕਟਾਂ ਦੀ ਗੱਲ ਤਾਂ ਦੂਰ ਹੈ। ਇੱਕ ਜਥੇਦਾਰ ਮੈਨੂੰ ਮਿਲਿਆ ਸਾਡੇ ਮਾਲਵੇ ਸੰਗਰੂਰ ਚ, ਮੈਂ ਕਿਹਾ ਜੀ, ਮੈਨੂੰ ਕਹਿੰਦਾ ਪੁੱਤ ਮੈਂ ਵੱਡੇ ਢੀਂਡਸੇ ਤੋਂ ਪੰਜ ਸਾਲ ਵੱਡਾ। ਮੈਂ ਕਿਹਾ ਅੱਛਾ, ਕੀ ਕੱਢਿਆ ਤੱਤ ਫਿਰ ਜ਼ਿੰਦਗੀ ਦਾ? ਕਹਿੰਦਾ ਕਾਹਦਾ ਤੱਤ, ਪੰਤਾਲੀ ਪੰਜਾਹ ਸਾਲ ਕਹਿੰਦਾ ਵੱਡੇ ਦੇ ਪੈਰੀਂ ਹੱਥ ਲਾਈ ਗਏ, ਪਿਛਲੇ ਵੀਹ ਪੱਚੀ ਸਾਲ ਤੋਂ ਛੋਟੇ ਦੇ ਲਾਈ ਜਾਂਦੇ ਆ। ਫਿਰ ਕਹਿੰਦਾ ਕਦੇ ਕਦੇ ਬੀਬਾ ਜੀ ਵੀ ਪੈਰੀਂ ਹੱਥ ਲਵਾ ਜਾਂਦੇ ਨੇ, ਹੁਣ ਆ ਹੈਰੀ ਚੈਰੀ ਜੀ ਹੋਰੀ ਕੱਢ ਰੱਖੇ ਨੇ ਜਵਾਕਾਂ ਦੇ ਪੈਰੀਂ ਹੱਥ ਲਾ। ਕਹਿੰਦਾ ਪੈਰੀਂ ਹੱਥ ਲਾ ਲਾ ਕੇ ਮੈਂ ਤਾਂ ਰੋਡਵੇਜ਼ ਦੀ ਬੱਸ ਵਾਂਗੂ ਇੱਕ ਪਾਸੇ ਟੇਢਾ ਹੀ ਹੋ ਗਿਆ। ਐਂ ਚੱਲੀ ਗਿਆ ਜੀ। ਸਾਡੇ ਬਜ਼ੁਰਗ ਜਿਹੜੇ ਨੇ ਉਹ ਇਹਨਾਂ ਪਿੱਛੇ ਜੇਲ੍ਹਾਂ ਕੱਟ ਕੇ ਆਏ, ਕਈ ਜੇਲ੍ਹਾਂ ਕੱਟ ਕੇ ਆਏ, ਉਹਨਾਂ ਦਾ ਮੁੱਲ ਨਹੀਂ ਪਾਇਆ ਇਹਨਾਂ ਨੇ, ਆਪਦੇ ਰਿਸ਼ਤੇਦਾਰ ਦੇਖਣੇ ਆ ਬਸ। ਸੋ ਅਸੀਂ ਚਾਹੁੰਦੇ ਆ ਯਾਰ ਵੀ ਪਿੰਡਾਂ ਚੋਂ ਨੌਜਵਾਨ ਮੁੰਡੇ, ਹੁਣ ਤੁਸੀਂ ਦੇਖ ਲਓ ਸਾਡੇ ਆਮ ਆਦਮੀ ਪਾਰਟੀ ਦੇ ਭਦੌੜ ਤੋਂ ਐਮਐਲਏ ਜਿਹਨੇ ਚੰਨੀ ਹਰਾਇਆ, ਉਹ ਮੁੰਡਾ ਮੋਬਾਈਲ ਠੀਕ ਕਰਨ ਦੀ, ਰਿਪੇਅਰ ਕਰਨ ਦੀ ਦੁਕਾਨ ਉਹਦੀ। ਜਿਹੜਾ ਜਿਹਨੇ ਬਜਿੰਦਰ ਸਿੰਗਲਾ ਆਇਆ, ਕੁੜੀ ਨਰਿੰਦਰ ਕੌਰ ਭਰਾਜ, ਆਮ ਘਰਾਂ ਦੀ ਕੁੜੀ ਹੈ ਤੇ ਸਕੂਟਰ ਤੇ ਆਉਂਦੀ ਹੁੰਦੀ। ਤੇ ਜਿਹੜੇ ਮਨਜੀਤ ਬਲਾਸਪੁਰ ਹੈ, ਪੱਤਰਕਾਰ ਸੀ, ਆਮ ਘਰਾਂ ਦੇ ਮੁੰਡੇ ਕੁੜੀਆਂ ਐਮਐਲਏ ਬਣ ਗਏ, ਇਹਨਾਂ ਤੋਂ ਫੇਰ ਨਹੀਂ ਜਰੇ ਜਾਂਦੇ। ਬਾਜਵਾ ਕਹਿੰਦਾ ਉਹ ਜਿਹੜਾ ਮੁੰਡਾ ਮੋਬਾਈਲ ਠੀਕ ਕਰਦਾ ਭਦੌੜ, ਆਹ ਦੇਖੋ ਕਹਿੰਦਾ ਕਿਹੋ ਜਿਹਾ ਮਟੀਰੀਅਲ ਆ ਗਿਆ।
ਇਹ ਮੋਬਾਈਲ ਠੀਕ ਕਰਨ ਵਾਲੇ ਵੀ ਕਹਿੰਦਾ ਇੱਥੇ ਆ ਗਏ ਵਿਧਾਨ ਸਭਾ 'ਚ। ਮੈਂ ਕਿਹਾ ਇਕੱਲੇ ਮੋਬਾਈਲ ਠੀਕ ਕਰਨ ਵਾਲੇ ਨਹੀਂ ਬਾਜਵਾ ਸਾਹਿਬ, ਇਹ ਦਿਮਾਗ ਵੀ ਠੀਕ ਕਰ ਲੈਂਦੇ ਆ। ਇਹਨਾਂ ਦੇ ਦਿਮਾਗ ਠੀਕ ਕਰਨ ਵਾਲੇ ਨੇ। ਇਹ ਸਮਝਦੇ ਕੱਖ ਨਹੀਂ, ਆਪਾਂ ਨੂੰ ਤਾਂ ਕੀੜੇ ਮਕੌੜੇ ਸਮਝਦੇ ਆ। ਤੁਸੀਂ ਦੱਸੋ ਮੈਨੂੰ, ਤੁਹਾਡਾ ਤਾਂ ਜੱਦੀ ਪਿੰਡ ਹੈ ਬਾਦਲ ਦਾ, ਇੱਥੇ ਕਦੇ ਜਿੱਤ ਕੇ ਆਇਆ ਮੁੱਖ ਮੰਤਰੀ? ਤੁਹਾਡੇ ਪਿੰਡ ਆਇਆ ਕਦੇ? ਆਪਦੇ ਜੱਦੀ ਪਿੰਡ ਨਹੀਂ ਆਇਆ ਯਾਰ। ਉਹ ਮੈਂ ਕਹਿੰਦਾ ਦੁਨੀਆ 'ਚ ਜਾਂਦੇ ਆ ਬੰਦੇ, ਦੁਨੀਆ 'ਚ ਜਾ ਕੇ ਜੇ ਕਦੇ ਕੋਈ, ਚਲੋ ਤਾਂ ਜਾਣਾ ਹਰੇਕ ਨੇ, ਬਾਰੀ ਆਪੋ ਆਪਣੀ, ਬੰਦਾ ਇਹੀ ਲਿਖ ਕੇ ਜਾਂਦਾ ਵੀ ਮੇਰੀ ਸਵਾਹ ਪਿੰਡ ਲੈ ਜਿਓ। ਇੰਨਾ ਜੱਦੀ ਪਿੰਡ ਨਾਲ ਪਿਆਰ ਹੁੰਦਾ ਹੈ, ਹੈਨਾ, ਵੀ ਯਾਰ ਜੱਦੀ ਪਿੰਡ ਦੇ ਸਿਵਿਆਂ 'ਚ ਹੀ, ਹੈਨਾ। ਇਹਨਾਂ ਕੱਖ ਨੇ ਸਾਰਾ ਪਿੰਡ ਮੈਨੂੰ ਦੱਸਿਆ ਉਧਰ ਪਰਲੇ ਪਾਸੇ, ਕਹਿੰਦੇ ਜੀ ਬਰਬਾਦ। ਉਹ ਉਹ ਜਿਹੜਾ ਸਰਕਾਰੀ ਸੁਸਾਇਟੀ ਬਣਾਈ ਹੋਈ ਹੈ, ਜੰਜ ਘਰ ਸੀ ਕਹਿੰਦੇ ਉਹ। ਲੈ ਦੱਸੋ। ਹਾਂ, ਕੀ ਮੈਂ ਤਾਂ ਦੇਖਿਆ ਪਿੰਡ ਦਾ ਆਹ ਹਾਲ ਕਰਤਾ ਜੀ, ਦੱਸੋ। ਸੋ ਇਹ ਬਹੁਤ ਇਹਨਾਂ ਨੇ ਇਹ ਪੱਥਰ ਦਿਲ ਹੋ ਗਏ, ਇਹਨਾਂ ਨੂੰ ਨਹੀਂ ਆਉਂਦਾ ਆਪਣੇ ਜਵਾਕਾਂ ਤੇ ਤਰਸ। ਆਪਾਂ ਤਾਂ ਆਪਾਂ ਤਾਂ ਕਰ ਨਿਸ਼ਾਨ ਸਾਹਿਬ ਦੇਖ ਕੇ ਮੱਥਾ ਟੇਕਣ ਵਾਲੇ ਬੰਦੇ ਆ, ਇਹ ਧਰਮ ਨੂੰ ਖਾਣ ਵਾਲੇ ਬੰਦੇ ਆ। ਬਾਣੀ ਰੋਲਤੀ, ਗੁਰੂਆਂ ਦੀ ਬਾਣੀ ਰੋਲਤੀ ਰੂੜੀਆਂ ਤੇ ਹੈ। ਆਪ ਹੀ ਕੇਸ ਬਣਾ ਲਏ, ਆਪ ਹੀ ਜੱਜ, ਆਪ ਹੀ ਵਕੀਲ, ਆਪ ਹੀ ਮੁਜਰਮ। ਪਰ ਕੋਈ ਗੱਲ ਨਹੀਂ, ਇੱਥੋਂ ਵਾਲੀ ਕਚਹਿਰੀ 'ਚ ਹੋ ਜਾਣਗੇ, ਵਕੀਲ ਵੱਡੇ ਕਰ ਲੈਣਗੇ, ਗਵਾਹ ਮਕਰਾ ਲੈਣਗੇ। ਉਹਦੇ ਵਾਲੀ ਕਚਹਿਰੀ 'ਚ ਉੱਥੇ ਤਾਂ ਸਜ਼ਾ ਮਿਲੂ। ਉੱਥੇ ਅਮਲਾਂ ਦੇ ਹੁੰਦੇ ਨੇ ਨਮੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਸੋ ਇਸ ਕਰਕੇ ਮੈਨੂੰ ਬਹੁਤ ਚੰਗਾ ਲੱਗਦਾ ਤੁਹਾਡੇ ਪਿੰਡਾਂ ਲੋਕਾਂ ਦੀਆਂ ਅੱਖਾਂ 'ਚ ਬਹੁਤ ਦਰਦ ਭਰਿਆ ਪਿਆ ਬੜਾ। ਇਸ ਇਲਾਕੇ ਨੇ ਤਾਂ ਊਂ ਵੀ ਕਸ਼ਟ ਝੱਲਿਆ ਬਹੁਤ, ਬਾਰਡਰ ਦਾ ਏਰੀਆ ਹੈ ਨਾ, ਪਰਚੇ ਪਾਈ ਗਏ ਨੇ, ਅੱਧਾ ਪਿੰਡ ਅੰਦਰ ਕਰਤਾ, ਅੱਧਾ ਜੇਲ੍ਹ 'ਚ ਕਰਤਾ, ਹਨਾ। ਕੀ ਕਰੀਏ ਇਹਨਾਂ ਦਾ ਯਾਰ? ਇੱਕ ਕਹਿੰਦਾ ਕਹਿੰਦਾ ਮਰਨ ਲਈ ਤਿਆਰ ਹੋ ਜਾਓ, ਦੂਜਾ ਕਹਿੰਦਾ ਮਾਰਨ ਲਈ ਤਿਆਰ ਹੋ ਜਾਓ। ਐਂ ਆ ਜਾਂਦੇ ਸਾਨੂੰ ਹੀ ਬਸ ਐਂ ਸਮਝੀ ਜਾਂਦੇ। ਸੋ ਮੈਂ ਤੁਹਾਨੂੰ ਕਹਿਣ ਆਇਆ, ਮੈਂ ਗੱਲਾਂ ਕਰਨ ਆਇਆ, ਮੈਂ ਭਾਸ਼ਣ ਨਹੀਂ ਦਿੰਦਾ। ਮੈਂ ਇਹ ਕਹਿਣ ਆਇਆ ਵੀ ਮੈਂ ਦੇਖੋ ਪੈਸੇ ਕਮਾਉਣੇ ਹੁੰਦੇ, ਮੈਂ ਤਾਂ ਕਲਾਕਾਰੀ 'ਚ ਬਹੁਤ ਕਮਾ ਲੈਂਦਾ ਜੀ। ਮੈਂ ਤਾਂ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਉਧਰੋਂ ਫੇਲ ਹੋ ਗਿਆ ਇੱਧਰ ਆ ਗਿਆ, ਹੈਨਾ। ਮੈਂ ਤਾਂ ਜੁਗਨੂ ਤੋਂ ਲੈ ਕੇ ਉਹ ਫਿਲਮਾਂ ਤੱਕ ਜਿੱਥੇ ਮਰਜ਼ੀ ਚਲੇ ਜਾਂਦੇ। ਪਰ ਮੈਂ ਕਿਹਾ ਵੀ ਭਗਵੰਤ ਮਾਨ ਨਾਲ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਆ ਜਦੋਂ ਚੁੱਲ੍ਹਿਆਂ 'ਚ ਅੱਗ ਬਲਦੀ ਹੋਵੇ। ਜੇ ਪੰਜਾਬ ਦੇ ਚੁੱਲ੍ਹੇ ਹੀ ਬੁਝੀ ਜਾਣਗੇ, ਮੈਂ ਕਿਵੇਂ ਹਸਾਊਂਗਾ ਯਾਰ ਕੈਸਟਾਂ ਸੀਡੀਆਂ ਰਾਹੀਂ? ਹੱਸਣ ਦਾ ਕੋਈ ਬਹਾਨਾ ਵੀ ਤਾਂ ਚਾਹੀਦਾ ਹੈ, ਹੈਂ ਤੰਦਰੁਸਤੀ ਚਾਹੀਦੀ ਹੈ, ਘਰ 'ਚ ਕੋਈ ਚਿੰਤਾ ਨਾ ਹੋਵੇ। ਚਿੰਤਾ ਚਿਖਾ ਸਮਾਨ, ਤੀਹ ਤੀਹ ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ। ਚਿੰਤਾ ਚਿੰਤਾ ਚਿਖਾ ਸਮਾਨ ਬਾਣੀ 'ਚ ਲਿਖਿਆ।
ਸੋ ਹੁਣ ਆਪਾਂ ਨੂੰ ਆਪਣੇ ਹੱਥ 'ਚ ਲੈਣਾ ਪਊ ਕੰਮ, ਆਪਾਂ ਨੂੰ ਵੀ ਕਾਗਜ਼ ਭਰਨੇ ਆ ਗਏ ਹੁਣ। ਦੇਖੋ ਐ ਕੋਈ ਹੁਣ ਇਹ ਕਹਿੰਦੇ ਤਜਰਬੇਕਾਰ ਨਹੀਂ ਹੈਗਾ, ਮੈਂ ਕਿਹਾ ਤਜਰਬੇਕਾਰਾਂ ਤੋਂ ਦੁਖੀ ਨੇ ਲੋਕ ਓਏ, ਤੁਹਾਡੇ ਤਜਰਬਿਆਂ ਨਹੀਂ ਮਾਰੇ ਹੋਏ ਅਸੀਂ, ਠੀਕ ਹੈ ਨਾ। ਹੁਣ ਜਿਵੇਂ ਸਾਈਕਲ ਸਿੱਖਣਾ, ਪਹਿਲਾਂ ਜਵਾਕ ਸਿੱਧੇ ਕਾਠੀ ਤੇ ਥੋੜੀ ਆਉਂਦਾ ਹੈ, ਪਹਿਲਾਂ ਅੱਧੀ ਕੈਂਚੀ, ਫਿਰ ਪੂਰੀ ਕੈਂਚੀ, ਫਿਰ ਡੰਡੇ ਤੇ, ਫਿਰ ਕਾਠੀ ਤੇ, ਫਿਰ ਉਹ ਤੋਂ ਬਾਅਦ ਕਾਠੀ ਤੋਂ ਬਾਅਦ ਫਿਰ ਖਿੱਚਣਾ ਵੀ ਸਿੱਖ ਜਾਂਦਾ ਵੀ ਕੈਰੀਅਰ ਤੇ ਬਿਠਾ ਕੇ। ਹੁਣ ਆਪਾਂ ਪਿਛਲੇ ਕੈਰੀਅਰ ਤੇ ਬਿਠਾ ਕੇ ਖਿੱਚਣਾ ਸਿੱਖ ਗਏ ਤੇ ਨਾਭੇ ਛੱਡ ਕੇ ਆਉਣਾ ਵੀ ਸਿੱਖ ਗਏ। ਆਪਾਂ ਸਵਾਰੀ ਨਾਭੇ ਛੱਡ ਆਉਂਦੇ ਆ ਵੀ ਚੱਲ ਬਈ, ਚੱਲ ਬਈ ਚਿੱਟੇ ਦਾ ਵਪਾਰੀ ਚੱਲ ਨਾਭੇ। ਹੁਣ ਕਹਿੰਦੇ ਸਰਾਣਾ ਚਾਹੀਦਾ ਉਹਨੂੰ, ਮੈਂ ਕਿਹਾ ਦਿਨਾ ਸਰਾਣੇ ਅਸੀਂ ਉਹਨਾਂ ਨੂੰ। ਉਹਦੇ ਨਾਲ ਪੰਗਾ ਲੈਣਾ ਸੌਖਾ, ਸਰਾਣੇ ਮੰਗਦਾ ਹੁਣ। ਮੈਂ ਕਿਹਾ ਜਮਰੌਦ ਦਾ ਕਿੱਲਾ ਜਿੱਤ ਕੇ ਆਇਆ ਬਣੇ ਸਰਾਣੇ ਜਿਹੜੇ ਜਿ ਜਿਵੇਂ ਆਮ ਕੈਦੀ ਰਹਿੰਦੇ ਨੇ ਉਵੇਂ ਰਹਿਣਾ ਪਊ। ਲੱਖਾਂ ਘਰਾਂ 'ਚ ਤੁਸੀਂ ਸਰਾਣੇ ਛੱਡੋ, ਸੱਥਰ ਵਿਛਾਤੇ ਤੁਸੀਂ ਚਿੱਟੇ ਰੰਗ ਦੇ, ਚੁੰਨੀਆਂ ਦੇ ਰੰਗ ਚਿੱਟੇ ਕਰਤੇ ਮਾਵਾਂ ਭੈਣਾਂ ਦੀਆਂ ਦੇ। ਸੋ ਇਹ ਧੰਨਵਾਦ ਹੈ ਤੁਹਾਡਾ, ਤੁਸੀਂ ਇੰਨਾ ਪਿਆਰ ਸਤਿਕਾਰ ਦੇ ਰਹੇ ਹੋ, ਬਹੁਤ ਬਹੁਤ ਤੁਹਾਡਾ ਸਾਰਿਆਂ ਦਾ। ਉਹ ਕਿੱਕਲੀ ਤਾਂ ਇਹਨਾਂ ਦੀ ਆਪਦੀ ਹੋਈ ਪਈ ਐ, ਇਹ ਤਾਂ ਉਹ ਬਸ ਕਾਹਦੀ ਉਹ ਪਤਾ ਕੀ ਕਿੱਕਲੀ ਕਲੀਰ ਦੀ ਐ, ਗੱਪ ਸੁਖਵੀਰ ਦੀ ਐ, ਚਿੱਟਾ ਉਹਦੇ ਭਾਈ ਦਾ, ਉਹ ਖੁੱਲਾ ਵਰਤਾਈ ਦਾ, ਦੱਸੋ ਕਿੰਨਾ ਚਾਹੀਦਾ। ਪਰ ਅੱਜ ਕੱਲ ਉਹਨੂੰ ਮਿਲਣ ਵਾਸਤੇ ਨਾਭੇ ਜਾਈਦਾ। ਬੋਲੇ ਸੋ ਨਿਹਾਲ।